ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਪਿੰਡ ਲਹਿਰਾ ਧੂਰਕੋਟ ਦੇ ਵਿੱਚ 21 ਜਨਵਰੀ ਨੂੰ ਮੈਚ ਹੋਣ ਜਾ ਰਹੇ ਨੇ ਕਬੱਡੀ ਦੇ, ਓਪਨ ਦੇ ਵੀ ਤੇ 70 ਕਿਲੋ ਦੇ ਵੀ। ਔਰ ਉਸ ਵਾਸਤੇ ਜਿਹੜਾ ਹੈਗਾ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈਗਾ। ਤੇ ਇਧਰ ਸਾਡਾ ਪਿੰਡ ਦਾ ਕਬੱਡੀ ਖਿਡਾਰੀ ਬੋਨੀ ਕਬੱਡੀ ਵਾਲਾ ਵੀ ਹੈਗਾ ਗਾ। ਤੇ ਵਾਈਸ ਪ੍ਰਧਾਨ ਗੁਰਪ੍ਰੀਤ ਸਿੰਘ ਪੱਪੂ ਜੀ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹੋਰ ਬਾਈ, ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਤੇ ਕਿੰਨੀ ਤਰੀਕ ਨੂੰ ਮੈਚ ਕਰਾ ਰਹੇ ਹੋ ਜੀ?
21 ਜਨਵਰੀ ਦਾ ਮੰਗਲਵਾਰ। ਤੇ 70 ਦੇ ਓਪਨ ਦੇ ਮੈਚ ਆ।
ਅੱਛਾ ਜੀ।
16 ਟੀਮਾਂ ਨੇ, ਓਪਨ ਦੀਆਂ 32 ਟੀਮਾਂ ਨੇ।
70 ਦੀਆਂ ਕਿੰਨੀਆਂ ਟੀਮਾਂ ਨੇ?
16 ਜੀ।
16।
ਹਾਂ, ਓਪਨ ਦੀਆਂ 32 ਟੀਮਾਂ।
ਓਪਨ ਦੀਆਂ 32 ਹੈ। ਤੇ ਇਨਾਮ ਕੀ ਹੈ ਜੀ 70 ਕਿਲੋ ਦੇ?
70 ਦੇ ਹੈਗੇ ਜੀ 15 ਤੇ 11।
70 ਦੇ ਹੈਗੇ 15,000 ਤੇ 11,000।
ਹਾਂ, 21 21 ਬੈਸਟਾਂ ਨੂੰ ਆ।
ਤੇ ਬੈਸਟ ਰੇਡਰ ਜਾਫੀ ਨੂੰ 21-2100?
ਹਾਂਜੀ।
21-2100।
ਤੇ ਓਪਨ ਦਾ ਹੈਗਾ ਪਹਿਲਾ ਇਨਾਮ 61,000।
ਪਹਿਲਾ ਇਨਾਮ।
ਦੂਜਾ ਇਨਾਮ 41,000।
ਓਪਨ ਦੇ ਵਿੱਚ 61,000 ਪਹਿਲਾ ਇਨਾਮ, ਦੂਜਾ ਇਨਾਮ 41,000 ਰੁਪਈਆ। ਤੇ ਬੈਸਟ ਰੇਡਰ ਤੇ ਜਾਫੀ ਨੂੰ ਐਲਈਡੀਆਂ।
ਬੈਸਟ ਨੂੰ ਐਲਈਡੀ ਜੀ।
ਠੀਕ ਹੈ ਜੀ। ਤੇ ਇਹ ਕਿਰਾਇਆ ਸਾਰੀਆਂ ਟੀਮਾਂ ਨੂੰ ਦਿਓਗੇ ਕਿ ਜਾਂ ਜਿਹੜੀਆਂ?
ਕਿਰਾਇਆ ਦਿੱਤਾ ਜਾਊਗਾ ਜੀ। ਨਹੀਂ, ਕੁਛ ਟੀਮਾਂ ਸੱਦੇ ਨਹੀਂ ਹੈਗੇ, ਉਹਨਾਂ ਨੂੰ ਕਿਰਾਇਆ ਉਹ ਵੀ ਦੇਤਾ ਪਹਿਲਾਂ ਹੀ।
ਅੱਛਾ।
ਤੇ ਬਾਕੀ ਜਿਹੜੀਆਂ ਕੋਈ ਪਹਿਲਾ ਦੂਜਾ ਰਾਊਂਡ ਲੋਕਲ ਟੀਮਾਂ ਆਉਣਗੀਆਂ, ਉਹਨਾਂ ਨੂੰ ਜਿੰਨਾ ਹੋ ਸਕਿਆ ਤੇਲ ਪਾਣੀ ਦਾ ਖਰਚਾ ਦੇਵਾਂਗੇ।
ਠੀਕ ਹੈ, ਵੀ ਜਿੰਨਾ ਕੁ ਹੋ ਸਕਿਆ ਵੀ ਦੂਸਰੀਆਂ
ਹਾਂ, ਹਰੇਕ ਦਾ ਮਾਣ ਰੱਖਾਂਗੇ, ਕਿਸੇ ਨੂੰ ਖਾਲੀ ਨਹੀਂ ਮੋੜਦੇ।
ਠੀਕ ਹੈ, ਵੀ ਹਰੇਕ ਟੀਮ ਨੂੰ ਵੀ ਮਾਣ ਤਾਣ ਰੱਖੋਗੇ।
ਹਾਂਜੀ।
ਤੇ ਜਿੰਨਾ ਮਰਜ਼ੀ ਕਿਰਾਇਆ ਦੇਣਾ ਪਏ ਵੀ ਦਿਓਗੇ ਜ਼ਰੂਰ।
ਹਾਂਜੀ, ਜ਼ਰੂਰ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਜੀ ਕੁਛ ਕਹਿਣਾ ਚਾਹੁੰਦੇ ਹੋਵੋਗੇ?
ਹੋਰ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ, ਦਰਸ਼ਕਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ, ਸਾਡੇ ਮੇਲੇ ਦੀ ਸ਼ਾਨ ਵਧਾਓ। ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰਿਆਂ ਲਈ। ਲੰਗਰ ਦਾ ਪੂਰਾ ਵਧੀਆ ਪ੍ਰਬੰਧ ਹੋਊਗਾ।
ਠੀਕ ਹੈ ਜੀ।
ਬੈਠਣ ਲਈ ਬਹੁਤ ਵਧੀਆ ਪ੍ਰਬੰਧ ਹੋਣਾ, ਟਰਾਲੀਆਂ ਲਵਾਵਾਂਗੇ, ਕੁਰਸੀਆਂ ਲਵਾਵਾਂਗੇ। ਤੇ ਸਾਰਿਆਂ ਨੂੰ ਕਹਿਣਾ ਵੀ ਪਿਆਰ ਸਤਿਕਾਰ ਨਾਲ ਟੂਰਨਾਮੈਂਟ ਦੇਖਣ ਤੇ ਆਉਣ, ਤੇ ਇਹੀ ਸਾਡੀ ਬੇਨਤੀ।
ਠੀਕ ਹੈ ਜੀ।
ਤੇ ਹੁਣ ਆਪਣੇ ਗਰਾਊਂਡ ਦੀ ਤਿਆਰੀ ਹੋ ਰਹੀ ਹੈ ਜੀ, ਤੁਹਾਡੇ ਸਾਹਮਣੇ ਹੀ ਆ।
ਹਾਂ ਹਾਂ ਜੀ।
ਆਪਣੇ ਗਰਾਊਂਡ ਘਾਟਾ ਵੱਜ ਰਿਹਾ, ਬਹੁਤ ਕਲੀ ਕੁਲੀ ਪਾ ਕੇ ਗਰਾਊਂਡ ਤਿਆਰ ਕਰਨਾ ਜੀ। ਠੀਕ। ਪੂਰਾ ਤਿਆਰੀਆਂ ਸਟਾਰਟ ਨੇ।
ਠੀਕ ਹੈ ਜੀ। ਤੇ 21 ਤਰੀਕ ਨੂੰ ਕਿੰਨੇ ਵਜੇ ਐਂਟਰੀਆਂ ਸ਼ੁਰੂ ਹੈਗੀਆਂ? ਤੇ ਐਂਟਰੀਆਂ?
ਉਹ 70 ਦਾ ਜੀ 10 ਵਜੇ ਮੈਚ ਸਟਾਰਟ ਹੈ ਜੀ।
ਅੱਛਾ, ਮੈਚ 10 ਵਜੇ ਸਟਾਰਟ ਹੈ 70 ਵਾਲਿਆਂ ਦੇ।
ਤੇ ਓਪਨ ਵਾਲੇ ਬੇਨਤੀ 2 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਤੇ ਲੇਟ ਨਾ ਕਰਾਉਣ, ਜਿੰਨਾ ਛੇਤੀ ਹੋ ਸਕੇ ਹਨੇਰਾ ਨਾ ਹੋਵੇ, ਪਲੇਅਰਾਂ ਨੂੰ ਜਾਣਾ ਧੁੰਦ ਕਰਕੇ ਔਖਾ ਹੁੰਦਾ।
ਹਾਂ ਹਾਂ, ਇਹ ਤਾਂ ਹੈ ਹੀ ਹੈ।
ਪਲੇਅਰਾਂ ਨੂੰ ਆਪ ਨੂੰ ਸਮਝਣਾ ਚਾਹੀਦਾ ਜੀ, ਉਹ ਆਪ ਟਾਈਮ ਤੇ ਨਹੀਂ ਆਉਂਦੇ। ਜਿਹੜਾ ਨਹੀਂ ਟਾਈਮ ਤੇ ਆਊਗਾ, ਉਹਨੂੰ ਫਿਰ ਕੋਈ ਕਿਰਾਇਆ ਨਹੀਂ ਦਿੱਤਾ ਜਾਣਾ ਤੇ ਉਹਨਾਂ ਤੋਂ ਫਿਰ ਆਪਦੇ ਆਪ ਜ਼ਿੰਮੇਵਾਰ ਹੈ ਵੀ ਅਸੀਂ ਕਿਰਾਇਆ ਨਹੀਂ ਦਿੰਦੇ।
ਠੀਕ ਹੈ।
ਸਾਡੇ ਨਾਲ ਆ ਕੇ ਕਿਰਾਇਆ ਮੰਗਣਗੇ।
ਵੀ ਜਿਹੜੀਆਂ ਟੀਮਾਂ ਗੀਆਂ ਉਹ ਟਾਈਮ ਸਿਰ ਪਹੁੰਚਣ ਤਾਂ ਜੋ ਕਿ ਟਾਈਮ ਸਿਰ ਮੈਚ ਆ ਜਿਹੜੇ ਉਹ ਸਟਾਰਟ ਹੋ ਸਕਣ ਤੇ ਟਾਈਮ ਸਿਰ ਹੀ ਸਮਾਪਤ ਹੋ ਸਕਣ, ਕਿਉਂਕਿ ਤੁਹਾਨੂੰ ਬਾਈ ਆਪ ਨੂੰ ਹੀ ਪਤਾ ਸਾਰੇ ਕਬੱਡੀ ਖਿਡਾਰੀਆਂ ਨੂੰ ਤੇ ਖੇਡ ਪ੍ਰੇਮੀਆਂ ਨੂੰ ਵੀ ਧੁੰਦਾਂ ਪੈ ਰਹੀਆਂ ਨੇਗੀਆਂ ਕਈ ਵਾਰੀ।
ਹਾਂਜੀ, ਸੱਦਣ ਟੀਮਾਂ ਨੂੰ ਖਾਸ ਕਰਕੇ ਜੀ, ਜਿਹੜੇ ਸੱਦੇ ਟੀਮਾਂ ਨੇ ਉਹ ਜਿਵੇਂ ਹੁਣ ਆਪਾਂ ਜੇਤੂ ਟੂਰਨਾਮੈਂਟ ਦੇਖਿਆ ਸੀ, ਫਾਈਨਲ ਮੈਚ ਵੇਲੇ ਘੱਟੋ ਘੱਟ ਉਹਨਾਂ 45 ਮਿੰਟ ਦੋਨੇ ਟੀਮਾਂ ਆਈਆਂ।
ਹਾਂ, ਅੱਛਾ, ਆਈਆਂ ਹੀ ਨਹੀਂ 45 ਮਿੰਟ।
45 ਮਿੰਟ ਲੋਕ ਉਡੀਕੀ ਗਏ ਆ, 11-12 ਲੋਕਾਂ ਨੂੰ ਵੱਜੇ ਆ, ਧੁੰਦ ਦੇ ਫਿਰ ਐਕਸੀਡੈਂਟ ਹੁੰਦੇ ਆ।
ਅੱਛਾ ਜੀ। ਹਾਂ ਹਾਂ,
ਤੇ ਫਿਰ ਉਹ ਇਤਰਾਜ਼ ਨਾ ਕਰਨ ਵੀ ਸਾਨੂੰ ਪੂਰਾ ਕਿਰਾਇਆ ਨਹੀਂ ਦਿੱਤਾ, ਕੁਛ ਨਹੀਂ ਕਰਿਆ, ਹਨਾ।
ਠੀਕ ਹੈ ਜੀ।
ਤੇ ਵੀ ਇਹਦਾ ਟਾਈਮ ਨਾਲ ਜ਼ਰੂਰ ਪਹੁੰਚੋ। ਮੈਚ ਵੇਲੇ ਕੋਈ ਦੇਰੀ ਨਹੀਂ ਕਰੀ, ਕੱਟ ਵੀ ਸਕਦੇ ਟੀਮ ਆਖੋਗੇ, ਭਾਵੇਂ ਸੱਦੇ ਟੀਮ ਹੋਵੇ, ਟੀਮ ਕੱਟੀ ਜਾਊ।
ਠੀਕ, ਬਸ ਠੀਕ ਹੈ।
ਹੂੰ
ਸੋ ਬਾਈ ਕਹਿੰਦੇ ਵੀ ਜੇ ਕੋਈ ਟਾਈਮ ਸਿਰ ਜਿਹੜੀ ਟੀਮ ਨੂੰ ਟਾਈਮ ਦੇਤਾ, ਜਦੋਂ ਅਨਾਉਂਸਮੈਂਟ ਕਰਤੀ ਵੀ ਫਲਾਨੀ ਟੀਮ ਮੈਦਾਨ 'ਚ ਪਹੁੰਚ ਜੇ ਗਰਾਊਂਡ 'ਚ, ਜੇ ਨਾ ਪਹੁੰਚੀ ਤਾਂ 5 ਮਿੰਟਾਂ ਤੋਂ ਬਾਅਦ 'ਚ ਉਹਨਾਂ ਨੂੰ ਅਸੀਂ ਕੱਟ ਵੀ ਸਕਦੇ ਆਂਗੇ, ਕਿਉਂਕਿ ਇੱਕ ਟੀਮ ਦੇ 5-5 ਮਿੰਟ ਜੇ 10-10 ਮਿੰਟ ਖਰਾਬ ਹੋਣ ਲੱਗ ਗਏ ਤਾਂ ਐਂ ਦੇਖ ਲਓ ਬਾਈ ਕਿੱਥੇ ਜਾਂਦਾ ਕੰਮ, ਫਿਰ ਹਨੇਰਾ ਹੋ ਜਾਂਦਾ। ਹਨੇਰੇ ਕਾਰਨ ਤੁਹਾਨੂੰ ਪਤਾ ਘਟਨਾਵਾਂ ਬਹੁਤ ਵਾਪਰਦੀਆਂ, ਧੁੰਦ ਪੈ ਰਹੀ ਹੈਗੀ। ਇਸ ਲਈ ਤੁਹਾਨੂੰ ਸਾਰਿਆਂ ਨੂੰ ਆਪ ਨੂੰ ਹੀ ਚਾਹੀਦਾ ਖੇਡ ਪ੍ਰੇਮੀਆਂ ਨੂੰ ਅਤੇ ਖਿਡਾਰੀਆਂ ਨੂੰ ਵੀ ਟਾਈਮ ਸਿਰ ਪਹੁੰਚੋ ਅਤੇ ਸਾਡਾ ਜਿਹੜਾ ਕਬੱਡੀ ਦਾ ਟੂਰਨਾਮੈਂਟ ਹੈ ਇਹਦੀ ਰੌਣਕ ਵਧਾਓ, ਤਾਂ ਜੋ ਕਿ ਟੂਰਨਾਮੈਂਟ ਆ ਜਿਹੜਾ ਬਹੁਤ ਵਧੀਆ ਸ਼ਾਨਦਾਰ ਹੋ ਸਕੇ। ਇੱਥੇ ਜੀ ਬੋਨੀ ਕਬੱਡੀ ਖਿਡਾਰੀ ਹੈ ਜੋ ਉਸਨੂੰ ਬੁਲਟ ਨਾਲ ਸਨਮਾਨਿਤ ਕੀਤਾ ਜਾਊਗਾ ਅਤੇ ਤਰਲੋਚਨ ਸਿੰਘ ਤੋਤਾ ਕ੍ਰਿਕਟ ਖਿਡਾਰੀ ਹੈ ਉਹਨੂੰ ਸਕੋਰਪੀਓ ਨਾਲ ਸਨਮਾਨਿਤ ਕੀਤਾ ਜਾਊਗਾ।
ਬੁਲਟ ਮੋਟਰਸਾਈਕਲ ਕ੍ਰਿਕਟ ਖਿਡਾਰੀ ਹੈ ਜੀ, ਉਹ ਸਕਾਰਪੀਓ ਗੱਡੀ, ਤੇ ਇੱਕ ਆਪਣਾ ਹੈਪੀ ਖਿਡਾਰੀ ਕ੍ਰਿਕਟ ਦਾ, ਉਹਨੂੰ ਮੋਟਰਸਾਈਕਲ ਸਪਲੈਂਡਰ ਸਨਮਾਨ ਕੀਤਾ ਜਾਂਦਾ।
ਇੱਕ ਹੈਪੀ ਆ ਮੁੰਡਾ ਖਿਡਾਰੀ, ਉਹ ਕਾਹਦਾ ਖਿਡਾਰੀ ਹੈ ਜੀ?
ਕ੍ਰਿਕਟ ਦੇ ਜੀ।
ਕ੍ਰਿਕਟ ਦਾ ਖਿਡਾਰੀ ਹੈ, ਉਸ ਨੂੰ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਊਗਾ।
ਹਾਂਜੀ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜ਼ਰੂਰ ਪਹੁੰਚੋ। ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਹੈਗਾ ਗਰਾਊਂਡ ਹੈ ਤਿਆਰ ਹੋ ਰਿਹਾ ਹੈਗਾ। ਇਸ ਤੋਂ ਬਾਅਦ ਕਲੀ ਪਾ ਕੇ ਅਤੇ ਜਿਹੜਾ ਹੈਗਾ ਗਾ ਲਾਈਨਾਂ ਲੂਣਾ ਮਾਰ ਕੇ ਤਿਆਰੀ ਕਰ ਦੇਣੀ ਹੈਗੀ ਅਤੇ ਕੱਲ੍ਹ ਨੂੰ ਇੱਥੇ ਟਰਾਲੀਆਂ ਟਰੂਲੀਆਂ ਲਾ ਕੇ ਇਹਦਾ ਜਿਹੜਾ ਹੈ ਗਰਾਊਂਡ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਜਾਊਗਾ ਅਤੇ ਖਾਣ ਪੀਣ ਨੂੰ ਲੰਗਰ ਦਾ ਪ੍ਰਬੰਧ ਹੈਗਾ। ਨਾਲ ਨਾਲ ਲੰਗਰ ਦਾ ਵਧੀਆ ਪ੍ਰਬੰਧ ਕੀਤਾ ਗਿਆ ਹੈਗਾ। ਨੇੜੇ ਹੀ ਹੈ ਗੁਰਦੁਆਰਾ ਸਾਹਿਬ। ਅਤੇ ਇਹ ਪਿੰਡ ਸਾਡਾ ਹੈਗਾ ਜੀ ਲਹਿਰਾ ਧੂਰਕੋਟ, ਬਠਿੰਡਾ ਬਰਨਾਲਾ ਮੇਨ ਰੋਡ ਆ ਜਿਹੜੀ ਹੈਗੀ ਆ ਨਾਲ ਜਾਂਦੀ ਹੈਗੀ। ਇੱਧਰਲੀ ਸਾਈਡ ਬਰਨਾਲਾ ਰਹਿ ਜਾਂਦਾ ਹੈਗਾ, ਇੱਧਰ ਬਠਿੰਡਾ ਰਹਿ ਜਾਂਦਾ ਹੈਗਾ। ਮੇਨ ਰੋਡ ਦੇ ਉੱਤੇ ਉੱਪਰ ਹੈਗਾ। ਸਭ ਤੋਂ ਵੱਡੀ ਨਿਸ਼ਾਨੀ ਇਹਦੀ ਹੈਗੀ ਆ ਪਿੰਡ ਦੀ ਵੀ ਪਿੰਡ ਦੇ ਬੱਸ ਸਟੈਂਡ ਦੇ ਉੱਪਰ ਸ਼ਹੀਦ ਫੌਜੀ ਹਵਾਲਦਾਰ ਧਰਮਪਾਲ ਸਿੰਘ ਦਾ ਜਿਹੜਾ ਬੁੱਤ ਲੱਗਿਆ ਹੋਇਆ, ਉਸੇ ਗਰਾਊਂਡ ਦੇ ਵਿੱਚ ਹੀ ਜਿਹੜੇ ਹੈਗੇ ਗੇ ਇਹ ਸਾਰੇ ਮੈਚ ਹੋਣਗੇ। ਸੋ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਟਾਈਮ ਸਿਰ ਪਹੁੰਚੋ ਤਾਂ ਜੋ ਕਿ ਆਪਾਂ ਟਾਈਮ ਸਿਰ ਮੈਚ ਸਟਾਰਟ ਕਰਕੇ ਅਤੇ ਟਾਈਮ ਸਿਰ ਸਮਾਪਤ ਕਰ ਸਕੀਏ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।